ਨੌਜਵਾਨ ਪੀੜੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਅੱਜ ਲੁਧਿਆਣਾ ਦੇ ਜੋਧੇਵਾਲ ਬਸਤੀ ਰਾਹੋਂ ਰੋਡ ਵਿਖੇ ਬਾਲੀਵਾਲ ਚੈਂਪੀਅਨਸ਼ਿਪ ਕਰਵਾਈ ਗਈ ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੁਖੀ ਡਾਕਟਰ ਐਸ.ਪੀ. ਸਿੰਘ ਬਰਾਇਨੇ ਸ਼ਮੂਲੀਤ ਕੀਤੇ ਅਤੇ ਬੱਚਿਆਂ ਦੀ ਹੌਸਲਾ ਭਜਾਈ ਕੀਤੇ ਡਾਕਟਰ ਐਸ.ਪੀ. ਸਿੰਘ ਬਰਾਇ ਨੇ ਦੱਸਿਆ ਕਿ ਅੱਜ ਤਕਰੀਬਨ 22 ਛੇਟਾਂ ਦੇ ਬੱਚੇ ਇਸ ਬਾਲੀਵਾਲ ਚੈਂਪੀਅਨਸ਼ਿਪ ਦੇ ਵਿੱਚ ਸ਼ਮੂਲੀਤ ਕਰਨ ਲਈ ਪਹੁੰਚੇ ਨੇ ਉਨ੍ਹਾਂ ਕਿਹਾ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੀ ਆਪਣੇ ਪੱਧਰ ਤੇ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਬੱਚਿਆਂ ਨੂੰ ਖੇਡਾਂ ਨਾਲ ਜੋੜਨ ਦੇ ਉਪਰਾਲੇ ਕਰ ਰਿਹਾ ਹੈ ਇਸ ਮੌਕੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟੀ ਜਿਲ੍ਹਾ ਕਾਇਦੇ ਪ੍ਰਧਾਨ ਜਸਵੰਤ ਸਿੰਘ ਛਾਪਾ ਸਾਬਕਾ ਕੈਬਨਿਟ ਮੰਤਰੀ ਨੂਸਰੇ ਇਤਿਮਾਮ ਖਾਨ ਬਗਾ ਸਾਬਕਾ ਜੀ ਇਕਬਾਲ ਸਿੰਘ ਅਤੇ ਹੋਰ ਪਤਵੰਤੇ ਸੱਜਣ ਮੌਜੂਦ ਰਹੇ ਇੱਕ ਬੜਾ ਅੱਛਾ ਉਪਰਾਲਾ ਹੈ ਜਿਹੜਾ ਕਿ ਸਾਂਝੇ ਤੌਰ ਤੇ ਸਿਫਾਲੀ ਸਕੂਲ ਦੇ ਇਹਨਾਂ ਦੇ ਜੈਨ ਸਾਹਿਬ ਪ੍ਰਿੰਸੀਪਲ ਸਾਹਿਬਾਨ ਉਸਾਰਾ ਸਟਾਫ ਸਾਰਾ ਤੇ 올 인디아 ਜਿਹੜਾ ਫੈਡਰੇਸ਼ਨ ਹੈ ਬਾਤ ਆਦੀ ਆਪਣੇ ਵਾਲੀਬਾਲ ਦੀ ਪੰਜਾਬ ਜਿਹੜੇ ਆਪਣੇ ਐਸੋਸੀਏਸ਼ਨ ਹੈ ਸੋ ਇਹਨਾਂ ਨੇ ਮਿਲ ਕੇ ਸਾਂਝੇ ਉਪਰਾਲੇ ਨਾਲ ਇੱਥੇ ਅੱਜ ਜਿਹੜੀ ਸ਼ੁਰੂਆਤ ਕੀਤੀ ਜਾ ਰਹੀ ਹੈ ਪਹਿਲੀ ਫਸਟ ਜਿਹੜੀ ਨੈਸ਼ਨਲ ਟੂਰਨਾਮੈਂਟ ਸਟਾਰਟ ਕੀਤਾ ਜਾ ਰਹੇ ਨੇ ਜਿਹੜੇ ਕਿ 3 ਦਿਨ ਚੱਲਣਗੇ ਔਰ ਇਹਦੇ ਚ ਤਕਰੀਬਨ 40 ਟੀਮਾਂ ਭਾਗ ਲੈ ਰਹੀਆਂ ਨੇ ਜਿਹੜੀਆਂ ਕਿ ਬਾਈ ਸਟੇਟ ਤੋਂ ਆਈਆਂ ਨੇ ਈਵਨ ਮੈਨੂੰ ਹੁਣ ਪਤਾ ਲੱਗਿਆ ਕਿ ਲਦਾਖ ਤੋਂ ਵੀ ਟੀਮ ਇੱਥੇ ਆਈ ਹੈ ਜੇ ਐਨ ਕੇ ਤੋਂ ਲੈ ਕੇ ਉਧਰ ਕੇਰਲਾ ਲੈ ਕੇ ਸਾਰਾ ਤਕਰੀਬਨ ਜਿਹੜਾ ਇੰਡੀਆਈ ਕਵਰ ਕੀਤਾ ਗਿਆ ਇਹ ਨਾਲ ਸੋ ਇਹੋ ਜਿਹੇ ਉਪਰਾਲੇ ਸਾਨੂੰ ਕਰਨੇ ਚਾਹੀਦੇ ਨੇ ਕਿਉਂਕਿ ਜਿੱਸਾ ਸਾਰੇ ਅਸੀਂ ਜਾਣਦੇ ਆ ਕਿ ਸਾਰੇ ਸਾਡਾ ਜਨਰਲ ਜਨ ਗੇਨੇਸ਼ਨ ਸਾਡੀ ਨਸ਼ਿਆਂ ਵੱਲ ਜਾ ਰਹੀ ਹੈ ਸੋ ਇਹੀ ਕੁਛ ਉਪਰਾਲੇ ਨੇ ਜਿਹੜੇ ਕਿ ਅਸੀਂ ਬੱਚਿਆਂ ਨੂੰ ਜਿਹੜਾ ਨਸ਼ਿਆਂ ਤੋਂ ਬਚਾ ਕੇ ਤੇ ਖੇਡਾਂ 'ਚ ਲਿਆ ਸਕਦੇ ਆ ਜੀ ਜੋ ਉਸ ਨੂੰ ਇਹੀ ਮੈਸੇਜ ਦੇ ਰਹੇ ਆ ਕਿ ਸਾਨੂੰ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਸਾਨੂੰ ਗੇਮਾਂ 'ਚ ਜਾਣਾ ਚਾਹੀਦਾ ਲੇਕਿਨ ਦੂਸਰੇ ਬਨੇ ਸੰਸਥਾਵਾਂ ਵੀ ਅਸਲ 'ਇ ਬੜੀਆਂ ਜਿਹੜੀਆਂ ਕੰਮ ਕਰ ਰਹੀਆਂ ਨੇ ਸਰਕਾਰ ਵੀ ਕਰ ਰਹੀ ਹੈ ਕਿ ਜਿੰਨੇ ਸਾਡੇ ਪਿੰਡ ਹੈਗੇ ਨੇ तकरीबन ਪਿੰਡਾਂ ਵਿੱਚ ਕਿ ਗਰਾਊਂਡ ਇਹੋ ਜਿਹਾ ਹੋਣੀ ਚਾਹੀਦੀ ਜਿੱਥੇ ਕੋਈ ਪ੍ਰੈਕਟਿਸ ਕਰ ਸਕਣ ਸਰਬਦੇਪਾਲਾ ਚੈਰੀਟੇਬਲ ટ્રਸਟ ਬਣਾਉ ਅਸੀਂ ਕੋਈ 1350 ਬੱਚਾ ਅਸੀਂ ਅਡਾਪਟ ਕੀਤਾ ਹੋਇਆ ਜਿਹੜਾ ਕਿ ਬਾਕਸਿੰਗ ਦਾ ਹੈ ਰੈਸਲਿੰਗ ਦਾ ਹੈ ਜੂਡੋਗ੍ਰੈਟੋ ਦੇ ਹੋਗੇ ਸੋ ਇਹਨਾਂ ਬੱਚਿਆਂ ਨੂੰ ਜਿਹੜੀ ਅਸੀਂ ਸਟਾਰਟਿੰਗ ਸਾਨੂੰ ਥੋੜਾ ਕਰਨਾ ਪੈਂਦਾ ਹੈ ਕਿ ਛੋਟੇ ਬੱਚੇ ਜਦਾਂ ਅਸੀਂ ਪਟਿਆਲੇ ਤੋਂ ਸਟਾਰਟ ਕੀਤਾ ਸੀਗਾ ਚੌਥੀ ਪੰਜਵੀਂ ਛੇਵੀਂ ਜਮਾਤ ਤੋਂ ਬੱਚੇ ਜਿਹੜੇ ਨੇ ਉਹ ਸਾਡੇ ਕੋਲ ਆ ਜਾਂਦੇ ਨੇ ਉਹਨਾਂ ਨੇ ਇੱਕ ਲਾਲਚ ਦਿੱਤਾ ਸੀ ਪਹਿਲਾਂ ਕਿ ਤੁਹਾਨੂੰ ਤੁਸੀਂ ਇਹਦੇ ਖੇਲੋਗੇ ਜਿਸ ਲਈ ਸ਼ਾਮੀ ਜਾਣ ਲੱਗਿਆ ਜਿਹੜਾ ਤੁਹਾਨੂੰ ਇੱਕ ਮਲੇ 400 ਗ੍ਰਾਮ ਦਾ ਦੁੱਧ ਦਾ ਪੈਕੇਟ ਦੇਾਂਗੇ ਜਿਹੜਾ ਅਮਰੀਕਾ ਦਾ ਸੋ ਉਸ ਤੇ ਸਟਾਰਟ ਕੀਤਾ ਉਹ ਸਟਾਰਟਿੰਗ ਹੁੰਦੀ ਹੈ ਲੇਕਿਨ ਜਿਸ ਲਈ ਬੱਚੇ ਨੂੰ ਇੱਕ ਹੋ ਜਾਂਦਾ ਕਿ ਮੈਨੂੰ ਦੁੱਧ ਮਿਲੇਗਾ ਜਾ ਕੇ ਖੇਡਣ ਤੋਂ ਬਾਅਦ ਆਸਤਾ ਆਸਤਾ ਫਿਰ ਉਹਨੂੰ ਇੱਕ ਲੱਗ ਜਾਂਦਾ ਕਿ ਨਹੀਂ ਖੇਡਣਾ ਨਾ ਨਾ ਲਗਾਓ ਲੱਗ ਜਾਂਦਾ ਕਿ ਫਿਰ ਉਹਨਾਂ ਨੂੰ ਦੁੱਧ ਦੁੱਧ ਭੁੱਲ ਜਾਂਦੇ ਨੇ ਉਹ ਤੇ ਇਸ ਤਰੀਕੇ ਨਾਲ ਬੱਚਿਆਂ ਨੂੰ ਜਿਹੜਾ ਗਰਾਊਂਡ ਤੇ ਲਿਆਣਾ ਇਹ ਬਹੁਤ ਜ਼ਰੂਰੀ ਹੈ ਔਰ ਸਾਰੇ ਪਿੰਡਾਂ ਸਾਡੇ तकरीबन ਉਪਰਾਲੇ ਕਾਫੀ ਚੱਲ ਰਹੇ ਨੇ ਸਾਡੀਆਂ 5-600 ਜਣੇ ਸਾਡੇ ਪਿੰਡ ਅਸੀਂ ਕਿਤੇ ਨੇ ਜਿਹੜੇ ਪੰਜਾਬ ਦੇ ਵਿੱਚ ਜਿੱਥੇ ਕਿ ਅਸੀਂ ਖਰਚਾ ਕਰਕੇ ਸਿਰਫ ਗਰਾਊਂਡਸ ਬਣਾ ਰਹੇ ਹਾਂ ਤੇ ਉਹਨਾਂ ਨੂੰ ਜਿਹੜਾ ਜ਼ਰੂਰੀ ਸਮਾਨ ਹੈ ਖੇਡਣ ਦਾ ਉਹ ਸਮਾਨ ਅਸੀਂ ਦੇ ਰਹੇ ਹਾਂ ਸਾਰਾ ਅੱਜ ਇਹ ਪਹਿਲਾ ਵਾਲੀਬਾਲ ਨੈਸ਼ਨਲ ਚੈਂਪੀਅਨਸ਼ਿਪ ਆ ਔਰ ਡਾਕਟਰ ਐਸ.ਪੀ. ਸਿੰਘ ਘਬਰਾਏ ਉਹਨਾਂ ਦੀ ਸਰਵਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਇਹ ਕੋਸ਼ਿ ਚੰਗੇ ਪਾਸੇ ਲਾਉਣ ਲਈ ਨਸ਼ਿਆਂ ਤੋਂ ਦੂਰ ਰਹਿਣਗੇ ਨਸ਼ਿਆਂ ਦਾ ਖਿਹੜਾ ਛੁੱਟੂਗਾ ਜੇ ਖੇਡਾਂ ਖੁੱਡਾਂ ਵੱਲ ਨੂੰ ਬੱਚੇ ਜਾਣਗੇ ਉਹਦੇ ਤਹਿਤ ਆ ਜੀ ਬਰਾਏ ਸਾਹਿਬ ਡਾਕਟਰ ਐਸ ਪੀ ਸਿੰਘ ਬਰਾਏ ਜੋ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੁਖੀ ਨੇ ਉਹ ਅੱਜ ਇੱਥੇ ਬੱਚਿਆਂ ਦੀ ਹੌਸਲਾ ਵਧਾਈ ਕਰਨ ਆਏ ਨੇ ਤੇ ਅੱਜ ਇਹਦੀ ਜਿਹੜਾ ਨੈਸ਼ਨਲ ਵਾਲੀਬਾਲ ਦਾ ਚੈਂਪੀਅਨਸ਼ਿਪ ਦਾ ਇੱਥੇ ਆਗਾਜ਼ ਹੋ ਰਿਹਾ ਉਹਦੀ ਸ਼ੁਰੂਆਤ ਕਰਨ ਆਏ ਨੇ ਤੇ ਅਸੀਂ ਲੁਧਿਆਣਾ ਨਿਵਾਸੀ ਤੇ ਜਿਹੜੇ 22 ਸਟੇਟਾਂ ਦੇ ਬੱਚੇ ਸਾਡੇ ਕੋਲ ਇੱਥੇ ਆਏ ਆ ਪੂਰੇ ਹਿੰਦੁਸਤਾਨ ਚ ਬੱਚਿਆਂ ਨੇ ਕੀ ਮੈਸੇਜ ਜਾਂਦੇ ਹੋ ਬੱਚਿਆਂ ਨੂੰ ਮੈਸੇਜ ਇਹ ਆ ਵੀ ਖੇਡਾਂ ਚ ਉਹ ਹੋ ਕੇ ਤਕੜੇ ਗੇਮਾਂ ਕਰਕੇ ਕਈ ਬੱਚੇ ਇਹਦੇ ਚੋਂ ਸਰਕਾਰੀ ਜੋਬ ਕਰਨਗੇ ਕਈ ਬਾਹਰ ਜਾ ਕੇ ਕੰਮ ਕਮਾਈ ਕਰਨਗੇ ਕਈ ਇੱਥੇ ਗਾਹਾਂ ਬੱਚਿਆਂ ਨੂੰ ਬੱਚੇ ਪੜਾਉਣਗੇ ਕਹਿਣ ਤੋਂ ਭਾਵ ਆ ਵੀ ਇਹ ਜਿਹੜਾ ਕੰਮ ਖੇਡਾਂ ਦਾ ਇਹ ਜਿਹੜਾ ਮਨੋੱਖਾ ਉਹਦੇ ਫਲਫਟ ਲਈ ਹੈ ਵਧਣ ਫੁੱਲਣ ਲਈ ਇਹ ਬੜਾ ਜ਼ਰੂਰੀ ਆ ਖੇਡਾਂ ਤੇ ਅਸੀਂ ਸਾਡੇ ਸਾਹਮਣੇ ਆਏ ਥੋੜੇ ਕੁ ਦਿਨਾਂ ਬਾਅਦ ਕਿਤੇ ਨਾ ਕਿਤੇ ਕੁਛ ਨਾ ਕੁਛ ਅਸੀਂ ਖੇਡਾਂ ਕਰਾਉਂਦੇ ਰਹਿੰਨੇ ਆ ਨਸ਼ਿਆਂ ਤੋਂ ਜਾਗਰੂਕ ਕਰਦੇ ਆ ਇਹ ਸਾਰਾ ਉਹਦੇ ਤਹਿਤ ਅੱਜ ਡਾਕਟਰ ਐਸ.ਪੀ ਸਿੰਘ ਭਰਾਏ ਦਾ ਅਸੀਂ ਲੁਧਿਆਣਾ ਸ਼ਹਿਰ ਤੇ ਜ਼ਿਲ੍ਹਾ ਵੱਲੋਂ ਉਹਨਾਂ ਦਾ ਸਵਾਗਤ ਕਰਦੇ ਆਂ